ਉਹਨਾਂ ਨੂੰ ਤਾਂ ਡਰਾ ਕੇ ਜਦੋਂ ਮਰਜ਼ੀ ਲੈ ਜਾ। ਹੋ ਨਹੀਂ ਲਾ, ਅਸੀਂ ਤਾਂ ਡਰਾ ਲੈਂਦੇ ਸੀ।
ਐ ਨਹੀਂ ਡਰਦੇ ਇਹ, ਐ ਨਹੀਂ ਡਰਦੇ। ਤੁਹਾਡੇ ਕੋਲ ਤਾਂ ਡਰਦੇ ਆ, ਸਾਥੋਂ ਨਹੀਂ ਨਾ ਡਰਦੇ।
ਉਹ ਤਾਂ ਟੇਢੀ ਕਰਕੇ ਲਾ ਗਿਆ ਸੀ।
ਇੰਨਾ ਤੇ ਲਾਉਣ ਵਾਲੇ ਆ ਸਾਰੀਆਂ ਬੋਰੀਆਂ ਤੇ ਆਵੇ, ਇੰਨਾ ਤੇ ਮਾਰ ਖਾ ਜਿਹੜੀਆਂ ਥੱਲੇ ਟਾਇਟ ਪਈਆਂ, ਇੰਨਾ ਤੇ ਮਾਰ ਸਾਰੀਆਂ ਤੇ ਕੱਢ ਇਹਨਾਂ ਚੋਂ ਦਾਣੇ ਸਾਰੀਆਂ ਚੋਂ। ਆਵੇ ਤਾਂ ਵਾਲੀਆਂ ਵੀ ਸਾਰੀਆਂ ਚੋਂ ਕੱਢਣ ਵਾਲੇ ਆ।
ਓਏ ਹੁਣ ਉਹ ਚੋਂ ਕੱਢ ਲਾ, ਗਾਂਹ ਵਾਲੀ ਚਲਾ ਦੇ, ਮੁੜ ਕੇ ਇਹਨੂੰ ਬੰਦ ਕਰਦੀ।
ਆ ਗਾਂਹ ਵਾਲੇ ਡੰਡਿਆਂ ਚੋਂ ਵੀ ਕੱਢ ਇੱਥੋਂ, ਸਾਰੇ ਕੱਢਣ ਵਾਲੇ ਆ ਦਾਣੇ ਇਹ।
ਚੱਲ
ਆ ਸਾਰੇ ਮਾਰ ਇਹਨਾਂ ਚੋਂ,
ਐ ਲਾ ਨਾ,
ਮਾਰ ਖਾ ਚੰਗੀ ਤਰ੍ਹਾਂ। ਲਾ ਲੈਣ ਦੇ, ਲਾ ਲੈਣ ਦੇ ਇਹਨੂੰ, ਲਾ ਲੈਣ ਦੇ ਯਾਰ। ਆ ਤਾਂ ਵਾਲੀਆਂ ਵੀ, ਆਹ ਤਾਂ ਵਾਲੇ ਡੰਡੇ ਟਾਇਟ ਆ ਜਿਹੜੇ ਤੇਰੇ ਮੋਢੇ ਕੋਲੇ ਪਏ ਆ। ਆਹ ਥੱਲੇ ਵਾਲੇ, ਥੱਲੇ ਵਾਲੇ, ਆਹ ਆਹ।
ਉਹ ਤਾਂ ਰਿਹਾ ਹੀ ਡੱਕਾ ਨੀ ਗਾ।